ਔਰ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਖਾਲਸਾ ਸੋ ਜੋ ਕਰੇ ਨਿਤ ਜੰਗ, ਖਾਲਸਾ ਸੋ ਜੋ ਚੜ੍ਹੇ ਤੁਰੰਗ। ਉਹ ਖਾਲਸਾ ਹੈ ਕੌਣ? ਜਿਹੜਾ ਨਿਤ ਜੰਗ ਕਰੇ, ਰੋਜ਼ ਜੰਗ ਕਰੇ, ਹਰ ਵਕਤ ਜੰਗ ਕਰੇ। ਇਹ ਕਿਹਦੀ ਤਰਫ ਸਤਿਗੁਰੂ ਇਸ਼ਾਰਾ ਕਰ ਰਹੇ ਨੇ? ਇਹਦਾ ਮਤਲਬ ਰੋਜ਼ ਦੁਸ਼ਮਣ ਚਾਹੀਦੇ ਨੇ ਲੜਨ ਵਾਸਤੇ, ਜੰਗ ਕਰਨ ਵਾਸਤੇ ਰੋਜ਼ ਜੋ ਹੈ ਸਮੱਸਿਆਵਾਂ ਚਾਹੀਦੀਆਂ ਨੇ। ਨਹੀਂ, ਮਨ ਨਾਲ ਰੋਜ਼ ਲੜੇ। ਅੱਜ ਲੜਿਆ ਤੇ ਕੱਲ੍ਹ ਨਹੀਂ ਲੜਿਆ ਤਾਂ ਮਨੁੱਖ ਬਹੁਤ ਪਛੜ ਜਾਏਗਾ। ਕਈਆਂ ਦਾ ਅਨੁਭਵ ਹੈ, ਇੱਕ ਦਿਨ ਨਿਤਨੇਮ ਨਹੀਂ ਕੀਤਾ, ਕਈ ਦਿਨਾਂ ਦਾ ਫਰਕ ਪੈ ਜਾਂਦਾ। ਇੱਕ ਦਿਨ ਸਾਧਨਾ ਨਹੀਂ ਕੀਤੀ, ਮਨ ਬਹੁਤ ਪਛੜ ਜਾਂਦਾ ਹੈ। ਤਾਂ ਮੈਂ ਅਰਜ਼ ਕਰਾਂ, ਰੋਜ਼ ਰੋਜ਼।